ਹਾਂਜੀ, ਇਨਸਟੈਂਟ ਜਲਦੀ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ, ਘੱਟੋ ਪੰਜ ਤੋਂ ਦਸ ਮਿੰਟ ਹੀ ਲਾ ਲਓ ਤੁਸੀਂ ਇਹਦੇ ਵਿੱਚ, ਮਿੰਟ ਹੀ ਮਿੰਟ ਇਹਦੇ ਲੱਡੂ ਬਣ ਕੇ ਤਿਆਰ ਹੋਣਗੇ। ਬਹੁਤ ਹੀ ਸਵਾਦ ਤੇ ਟੇਸਟੀ ਲੱਡੂ ਬਣਦੇ ਆ, ਨਾ ਬੇਸਣ ਦੇ ਤੇ ਬੂੰਦੀ ਦੇ ਲੱਡੂ ਬਣਨਗੇ। ਬਹੁਤ ਹੀ ਟੇਸਟੀ ਹਲਵਾਈ ਸਟਾਈਲ ਆਪਾਂ ਬਣਾ ਕੇ ਤੁਹਾਨੂੰ ਦਿਖਾਵਾਂਗੇ, ਬਹੁਤ ਹੀ ਜਲਦੀ ਤੇ ਬਹੁਤ ਹੀ ਯਮੀ ਤੇ ਬਿਲਕੁਲ ਦੇਸੀ ਘਿਓ, ਜਿਵੇਂ ਬਾਜ਼ਾਰੋਂ ਨਹੀਂ ਆਪਾਂ ਲੱਡੂ ਲੈਂਦੇ ਤੇ ਉਦਾਂ ਦੇ ਲੱਡੂ ਬਣ ਕੇ ਤਿਆਰ ਹੋਣਗੇ। ਤੇ ਇਸ ਤਰੀਕੇ ਤੁਸੀਂ ਲੱਡੂ ਬਣਾਇਓ, ਬਹੁਤ ਹੀ ਸਵਾਦ ਤੇ ਟੇਸਟੀ ਲੱਡੂ ਬਣਦੇ। ਤੁਹਾਨੂੰ ਤੋੜ ਕੇ ਵੀ ਦਿਖਾਉਂਦੀ, ਦੇਖੋ ਬੂੰਦੀ ਦੇ ਸਪੈਸ਼ਲ ਲੱਡੂ। ਇਸ ਤਰੀਕੇ ਤੁਸੀਂ ਬੂੰਦੀ ਦੇ ਲੱਡੂ ਘਰੇ ਬਣਾਇਓ। ਚਲੋ ਵੀਡੀਓ ਸ਼ੁਰੂ ਕਰਦੇ ਆਪਾਂ ਕੀ ਕੁਛ ਪਾਇਆ ਬਣਾਉਣ ਲਈ ਬੂੰਦੀ ਦੇ ਲੱਡੂ। ਹਾਂਜੀ, ਇੱਥੇ ਆਪਾਂ ਕੜਾਹੀ ਲਈ ਹੈ। ਕੜਾਹੀ ਦੇ ਵਿੱਚ ਆਪਾਂ ਇੱਕ ਕੌਲੀ ਚੀਨੀ ਦੀ ਪਾਉਣੀ ਹੈ। ਤੁਸੀਂ ਇੱਕ ਕੌਲੀ ਜਿਹੜੀ ਕਿ ਇੱਕ ਭਾਂਡਾ ਲੈ ਲੈਣਾ, ਉਹਦੇ ਨਾਲ ਸਾਰੀ ਚੀਜ਼ਾਂ ਨਾਪ ਲੈਣੀਆਂ। ਇੱਕ ਕੌਲੀ ਚੀਨੀ ਦੀ ਆਪਾਂ ਇਹ ਕੌਲੀ ਦੇ ਵਿੱਚ ਹੁਣ ਪਾਣੀ ਮੈਨੇਜ ਕਰਕੇ ਪਾਵਾਂਗੇ। ਇੱਕ ਕੌਲੀ ਪਾਣੀ ਆਪਾਂ ਚਾਸ਼ਣੀ ਤਿਆਰ ਕਰ ਲਾਂਗੇ। ਇਹਨੂੰ ਉਬਾਲ ਆਉਣ ਦੇਵਾਂਗੇ। ਉਬਾਲਾ ਵਿੱਚ ਫਲੇਵਰ ਲਈ ਆਪਾਂ ਇਲਾਇਚੀ ਪਾਵਾਂਗੇ। ਜੇ ਤੁਹਾਡੇ ਕੋਲ ਇਲਾਇਚੀ ਪਾਊਡਰ ਹੈਗਾ, ਤੁਸੀਂ ਇਲਾਇਚੀ ਪਾਊਡਰ ਪਾ ਸਕਦੇ ਹੋ। ਵਿੱਚ ਪਾਵਾਂਗੇ ਇਲਾਇਚੀ। ਚਾਸ਼ਨੀ ਆਪਾਂ ਕਰਾਂਗੇ ਤਿਆਰ। ਬਹੁਤ ਹੀ ਇੰਸਟੈਂਟ ਤੇ ਜਲਦੀ ਇਹ ਲੱਡੂ ਬਣ ਕੇ ਤਿਆਰ ਹੋ ਜਾਂਦੇ ਆ, ਪਰ ਜਿੰਨਾ ਆਪਾਂ ਸਮਾਨ ਲਿਆ ਉਸ ਚੀਜ਼ ਨਾਲ ਹੀ ਆਪਾਂ ਬਣਾਉਣਾ, ਓਨਾ ਓਨਾ ਸਮਾਨ ਹੀ ਲੈਣਾ ਤੇ ਬਹੁਤ ਹੀ ਛੇਤੀ ਲੱਡੂ ਬਣ ਕੇ ਤਿਆਰ ਹੁੰਦੇ ਆ। ਦੀਵਾਲੀ ਲਈ ਸਪੈਸ਼ਲ ਚਾਸ਼ਨੀ ਆਪਾਂ ਤਿਆਰ ਕਰਾਂਗੇ। ਇਹਨੂੰ ਉਬਾਲ ਆਉਣ ਦੇਵਾਂਗੇ ਇੱਕ ਦੋ। ਇਹਨੂੰ ਆਪਾਂ ਸਵਾਰ ਕੇ ਹਿਲਾਉਂਦੇ ਰਵਾਂਗੇ ਤਾਂ ਕਿ ਜੋ ਚਾਸ਼ਨੀ ਆਪਣੀ ਵਧੀਆ ਬਣ ਕੇ ਤਿਆਰ ਹੋ ਜੇ। ਇੱਕ ਤੋਂ ਦੋ ਮਿੰਟ ਸਵਾਰ ਕੇ ਇਹਨੂੰ ਹਿਲਾਉਂਦੇ ਰਹਿਣਾ ਇਸ ਤਰ੍ਹਾਂ ਆਪਾਂ। ਜੀ ਆਪਾਂ ਚੈੱਕ ਕਰ ਲਾਂਗੇ। ਆਪਾਂ ਨੂੰ ਬਸ ਸ਼ਹਿਦ ਵਰਗੀ ਚਾਸ਼ਨੀ ਚਾਹੀਦੀ, ਆਪਣੇ ਇੱਕ ਤਾਰ ਚਾਸ਼ਨੀ ਨਹੀਂ ਚਾਹੀਦੀ। ਚਾਸ਼ਨੀ ਸਾਰੀ ਆਪਣੀ ਬਣ ਚੁੱਕੀ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਅੱਧਾ ਚਮਚ ਜਿਹੜਾ ਹੈਗਾ ਘਿਓ ਉਹ ਪਾ ਦਾਂਗੇ। ਇਹਨੂੰ ਹਿਲਾਉਂਦੇ ਜਾਵਾਂਗੇ ਸਵਾਰ ਕੇ। ਪਾ ਲੈਣੀ ਹੈ ਬੂੰਦੀ, ਤੁਸੀਂ ਵਧੀਆ ਕੰਪਨੀ ਦੀ ਬੂੰਦੀ ਲੈ ਸਕਦੇ ਹੋ। ਇਹ ਆਪਾਂ ਓਨੀ ਲੈਣੀ ਹੈ, ਇੱਕ ਕੌਲੀ ਮਿਣ ਕੇ। ਇੱਕ ਕੌਲੀ ਆਪਾਂ ਵਿੱਚ ਬੂੰਦੀ ਪਾ ਦਾਂਗੇ। ਇਹਨੂੰ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ ਤਾਂ ਕਿ ਸਵਾਹ ਕੇ ਵਿੱਚ ਫੁੱਲ ਜੇ। ਆਪਾਂ ਇਹਨੂੰ ਢੱਕ ਦਾਂਗੇ ਪਲੇਟ ਦੇ ਨਾਲ। ਇਹਨੂੰ ਇਸ ਤਰ੍ਹਾਂ ਢੱਕ ਦਾਂਗੇ ਤਾਂ ਕਿ ਫੁੱਲ ਜਾਵੇ ਵਿੱਚ, ਜਿਹੜੀ ਖੰਡ ਆ ਵਿੱਚ ਇਹਦੇ ਅਬਜ਼ਰਵ ਹੋ ਜਾਵੇ। ਢੱਕ ਦਾਂਗੇ ਦੋ ਤੋਂ ਤਿੰਨ ਮਿੰਟ। ਦੋ ਮਿੰਟ ਹੋ ਚੁੱਕੇ, ਤੁਸੀਂ ਦੇਖ ਸਕਦੇ ਹੋ ਜਿਹੜੀ ਚਾਸ਼ਨੀ ਆ ਬੂੰਦੀ ਵਿੱਚ ਅਬਜ਼ਰਵ ਹੋਈ ਜਾਂਦੀ ਆ। ਤੇ ਇਹਨੂੰ ਇੱਕ ਤੋਂ ਦੋ ਮਿੰਟ ਆਪਾਂ ਹੋਰ ਇਸੇ ਤਰ੍ਹਾਂ ਹੀ ਪਕਾਵਾਂਗੇ। ਜਿਹੜੀ ਆਪਣੀ ਬੂੰਦੀ ਅੱਗੇ ਨਾਲ ਫੁੱਲ ਚੁੱਕੀ ਆ, ਜਿਹੜੀ ਚਾਸ਼ਨੀ ਮਾੜੀ ਮੋਟੀ ਰਹਿੰਦੀ ਵਿੱਚ ਅਬਜ਼ਰਵ ਹੋ ਜੂਗੀ। ਆਪਾਂ ਨੂੰ ਇੱਕ ਤੋਂ ਦੋ ਮਿੰਟ ਇਸ ਤਰ੍ਹਾਂ ਹੋਰ ਪਕਾਵਾਂਗੇ।
ਤੁਸੀਂ ਦੇਖ ਸਕਦੇ ਹੋ ਜਿਹੜੀ ਬੂੰਦੀ ਉਹਨੇ ਚਾਸ਼ਨੀ ਸਾਰੀ ਆਪਣੇ ਅੰਦਰ ਅਬਜ਼ਰਵ ਕਰ ਲਈ ਤੇ ਹੁਣ ਆਪਾਂ ਇੱਕ ਇੰਡਕਸ਼ਨ ਕਰ ਦਾਂਗੇ ਬੰਦ। ਤੇ ਹੁਣ ਆਪਾਂ ਨੇ ਇੱਕ ਦੋ ਮਿੰਟ ਇਸ ਤਰ੍ਹਾਂ ਢੱਕ ਕੇ ਰੱਖਾਂਗੇ ਤਾਂ ਕਿ ਥੋੜੀ ਜਿਹੀ ਨਰਮ ਹੋ ਜਾਣ ਤੇ ਜਿਹੜੀ ਮਾੜੀ ਮੋਟੀ ਚਾਸ਼ਨੀ ਆ ਵਿੱਚ ਬੂੰਦੀ ਅਬਜ਼ਰਵ ਕਰ ਲਈ। ਇੱਕ ਤੋਂ ਦੋ ਮਿੰਟ ਵਾਸਤੇ ਢੱਕਾਂਗੇ। ਪੰਦਰਾਂ ਮਿੰਟ ਹੋ ਚੁੱਕੇ ਆ, ਦੇਖੋ ਬਿਲਕੁਲ ਬਣ ਕੇ ਤਿਆਰ ਆ ਆਪਣੀ ਬੂੰਦੀ। ਤੇ ਇਹ ਥੋੜੀ ਜਿਹੀ ਜਾਣੀ ਕਿ ਗਰਮ ਰੱਖਣੀ, ਜ਼ਿਆਦਾ ਠੰਡੀ ਨਹੀਂ ਹੋਣ ਦੇਣੀ। ਇਹਦੇ ਆਪਾਂ ਵੀ ਲੱਡੂ ਆ ਜਿਹੜੇ ਹੱਥ ਤੇ ਥੋੜਾ ਜਿਹਾ ਪਾਣੀ ਲਗਾਉਣਾ ਇਸ ਤਰ੍ਹਾਂ, ਫਿਰ ਆਪਾਂ ਇਹਦੇ ਲੱਡੂ ਥੋੜੇ ਘੁੱਟ ਕੇ ਵੱਟਣੇ, ਕਿਉਂਕਿ ਇੱਕ ਤਾਂ ਗਰਮ ਆ, ਇੱਕ ਬੂੰਦੀ ਥੋੜੀ ਜਿਹੀ ਹੁੰਦੀ ਉਹ। ਇਦਾਂ ਇਹ ਲੱਡੂ ਲੱਡੂ ਵੱਟਣੇ ਆਪਾਂ ਇਦਾਂ ਆਪਾਂ ਨਾ ਨੱਪ ਨੱਪ ਕੇ ਜਿਹੜੇ ਲੱਡੂ ਆ, ਤਾਂ ਕਿ ਜਿਹੜੀ ਬੂੰਦੀ ਆ ਬਿਲਕੁਲ ਬਣਨ ਤੋਂ ਬਾਅਦ ਟੁੱਟਣ ਨਾ ਲੱਡੂ। ਬਿਲਕੁਲ ਨੱਪ ਨੱਪ ਕੇ ਇਦਾਂ ਗੋਲ ਗੋਲ ਲੱਡੂ ਬਣਾਉਣੇ ਆ, ਤੁਸੀਂ ਦੇਖ ਸਕਦੇ ਹੋ। ਇਦਾਂ ਆਪਾਂ ਪਰਾਤ ਵਿੱਚ ਰੱਖੀਆਂ ਚ ਰੱਖੀਆਂ ਨੇ ਪਲੇਟ 'ਚ। ਸਾਰੇ ਲੱਡੂ ਇਸ ਤਰ੍ਹਾਂ ਆਪਾਂ ਤਿਆਰ ਕਰ ਲੈਣੇ ਆ।